ਸੰਦਾ ਚੈਨਲ ਤੇ ਆਪ ਜੀ ਦਾ ਸਵਾਗਤ। ਪ੍ਰਧਾਨ ਮੰਤਰੀ ਸੱਦਾ ਆਜ਼ਾਦੀ ਤੋਂ ਬਾਅਦ ਹੁਣ ਬੰਦੇ ਮਾਤਰਮ ਪ੍ਰੇਰਨਾ ਖੁਸ਼ਹਾਲੀ ਵੱਲ ਵਧੀਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੰਦੇ ਮਾਤਰਮ ਗੀਤ ਦੀ 150 ਵਰ੍ਹੇਗੰਢ ਮੌਕੇ ਇਸ ਦੀ ਤੁਲਨਾ ਨਦੀ ਦੇ ਵਹਾਅ ਨਾਲ ਕੀਤੀ। ਉਹਨਾਂ ਕਿਹਾ ਕਿ ਬੰਦੇ ਮਾਤਰਮ ਸਭ ਆਪਣੇ ਇੱਕ ਪ੍ਰੇਰਨਾ ਦੀ ਪ੍ਰਵਾਹ ਲੈ ਕੇ ਚੱਲ ਰਿਹਾ ਤੇ ਅਸੀਂ ਆਜ਼ਾਦੀ ਤੋਂ ਬਚਣ ਲਈ ਸਾਨੂੰ ਖੁਸ਼ਹਾਲੀ ਵੱਲ ਲੈ ਕੇ ਜਾ ਰਿਹਾ ਹੈ। ਸੋਮਵਾਰ ਨੂੰ ਅੱਜ ਲੋਕ ਸਭਾ ਵਿੱਚ ਬੰਦੇ ਮਾਤਰਮ ਚਰਚਾ ਸ਼ੁਰੂ ਕਰਦੇ ਹੋਏ ਪ੍ਰਧਾਨ ਮੰਤਰੀ ਨੇ ਪਿਛਲੀ ਸਦੀ ਵਿੱਚ ਇਸ ਗੀਤ ਦੀ ਬੇਇਨਸਾਫੀ ਕੀਤੀ ਸੀ। ਆਪਣੇ ਭਾਸ਼ਣ ਵਿੱਚ ਉਹਨਾਂ ਗਾਂਧੀ ਜੀ ਦੇ ਕਥਨ ਦਾ ਹਵਾਲਾ ਦਿੰਦਿਆਂ ਕਿ ਬੰਦੇ ਮਾਤਰਮ ਇੰਨਾ ਮਸ਼ਹੂਰ ਹੋ ਗਿਆ ਕਿ ਇਸ ਨੂੰ ਰਾਸ਼ਟਰੀ ਗੀਤ ਬਣਾਇਆ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਅੱਜ ਉਹਨਾਂ ਹਾਲਾਤਾਂ ਸਮਝਣ ਦੀ ਲੋੜ ਹੈ ਤੇ ਉਹ ਕਿਹੜੀ ਤਾਕਤ ਹੈ ਜੋ ਇਸ ਸਤਿਕਾਰਯੋਗ ਭਾਵਨਾ ਤੇ ਹਾਵੀ ਹੋਈ ਤੇ ਇਸ ਨੂੰ ਵਿਵਾਦ ਵਿੱਚ ਘਸੀਟਿਆ ਗਿਆ। ਪ੍ਰਧਾਨ ਮੰਤਰੀ ਨੇ ਇਸ ਗੀਤ ਨੂੰ ਇਤਿਹਾਸ ਸੰਭਵ ਅਤੇ ਇਸ ਦੀ ਭਾਵਨਾਤਮਕ ਜਾਗਰਤੀ ਅਤੇ ਪ੍ਰੇਰਨਾ ਨਾਲ ਜੁੜੇ ਤੱਥ ਸਦਨ ਵਿੱਚ ਪੇਸ਼ ਕੀਤੇ। ਨਾਲ ਹੀ ਉਹਨਾਂ ਕਾਂਗਰਸ ਪਾਰਟੀ ਦੇ ਗੀਤ ਨੂੰ ਬੇਇਨਸਾਫੀ ਕਰਨ ਦਾ ਵੀ ਦੋਸ਼ ਲਗਾਇਆ। ਨਾਲ ਹੀ ਉਹਨਾਂ ਨੇ ਜਨ ਪ੍ਰਤੀਨਿਧੀਆਂ ਨੂੰ ਚਰਚਾ ਵਿੱਚ ਹਿੱਸਾ ਲੈਣ ਦਾ ਸੱਦਾ ਦਿੱਤਾ। ਉਹਨਾਂ ਕਿਹਾ ਕਿ ਇਹ ਸਾਡੇ ਲਈ ਇਸ ਕਰਜ਼ੇ ਨੂੰ ਸਵੀਕਾਰ ਕਰਨ ਦਾ ਮੌਕਾ ਹੈ ਤੇ ਪ੍ਰਧਾਨ ਮੰਤਰੀ ਨੇ ਕਾਂਗਰਸ ਦੇ ਸਾਬਕਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਤੇ ਸੰਤੁਸ਼ਟੀ ਨੂੰ ਲੈ ਕੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਮੁਸਲਿਮ ਲੀਗ ਦੇ ਵਿਰੋਧ ਤੋਂ ਬਾਅਦ ਕਾਂਗਰਸ ਨੇ ਗੀਤ ਦੀ ਸਮੀਖਿਆ ਕੀਤੀ। ਉਹਨਾਂ ਅੱਗੇ ਕਿਹਾ ਕਿ 1937 ਵਿੱਚ ਮੁਹੰਮਦ ਅਲੀ ਜਿਨਾਹ ਦੇ ਗੀਤ ਵਿਰੁੱਧ ਬਿਆਨ ਤੋਂ ਬਾਅਦ ਨਹਿਰੂ ਨੇ ਇਸ ਗੀਤ ਨੂੰ ਮੁਸਲਮਾਨਾਂ ਦੇ ਇਰੀਟੇਟ ਕਰਨ ਵਾਲਾ ਦੱਸਿਆ। ਉਹਨਾਂ ਸੁਭਾਸ਼ ਚੰਦਰ ਬੋਸ ਦੇ ਲਿਖੇ ਪੱਤਰ ਵਿੱਚ ਇਸ ਦਾ ਜ਼ਿਕਰ ਕੀਤਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਬੰਦੇ ਮਾਤਰਮ ਗੀਤ ਦਾ ਕੱਟਣ ਨਾਲ ਹੀ ਦੇਸ਼ ਦੀ ਵੰਡ ਨਹੀਂ ਰੱਖੀ ਗਈ ਸੀ। ਉਹਨਾਂ ਕਿਹਾ ਕਿ ਸਮਾਜਿਕ ਸਦਭਾਵਨਾ ਦੇ ਨਾਮ ਤੇ ਗੀਤ ਦੀ ਵਰਤੋਂ ਦੀ ਸਮੀਖਿਆ ਕੀਤੀ ਗਈ ਹੈ ਤੇ ਇਸ ਨੂੰ ਕੱਟਿਆ ਗਿਆ। ਕਾਂਗਰਸ ਨੇ ਮੁਸਲਿਮ ਲੀਗ ਅੱਗੇ ਆਤਮ ਸਮਰਪਣ ਕਰ ਦਿੱਤਾ ਤੇ ਹੁਣ ਇਸ ਦੇ ਤੁਸ਼ਟੀਕਰਨ ਕਾਰਨ ਦੇਸ਼ ਤੇ ਭਾਰਤ ਦੀ ਵੰਡ ਦੀ ਸਵੀਕਾਰ ਕਰਨ ਲਈ ਮਜਬੂਰ ਕਰ ਦਿੱਤਾ। ਪ੍ਰਧਾਨ ਮੰਤਰੀ ਨੇ ਆਪਣਾ ਭਾਸ਼ਣ ਉਹਨਾਂ ਜਾਣੇ ਪਛਾਣੇ ਅਣਜਾਣੇ ਸੈਨਿਕਾਂ ਨੂੰ ਸ਼ਰਧਾਂਜਲੀ ਭੇਟ ਕਰਕੇ ਸ਼ੁਰੂ ਕੀਤਾ, ਜਿਨ੍ਹਾਂ ਨੇ ਗੀਤ ਨੂੰ ਪ੍ਰੇਰਿਤ ਹੋ ਕੇ ਹੀ ਦੇਸ਼ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਉਹਨਾਂ ਨੇ ਬੰਦੇ ਮਾਤਰਮ ਗਾਣੇ ਦੀ 50ਵੀਂ ਅਤੇ 100ਵੀਂ ਵਰ੍ਹੇਗੰਢ ਤੇ ਦੇਸ਼ ਦੀ ਸਥਿਤੀ ਬਾਰੇ ਗੱਲ ਕੀਤੀ ਅਤੇ ਕਿਹਾ ਕਿ ਸਾਨੂੰ 150 ਵਰ੍ਹੇਗੰਢ ਦੇ ਮੌਕੇ ਦਾ ਫਾਇਦਾ ਉਠਾਉਣਾ ਚਾਹੀਦਾ ਹੈ ਅਤੇ ਦੇਸ਼ ਦਾ ਮਾਣ ਬਹਾਲ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ 50ਵੀਂ ਵਰ੍ਹੇਗੰਢ ਵਿੱਚ ਦੇਸ਼ ਗੁਲਾਮੀ ਵਿੱਚ ਸੀ, ਪਰ 100ਵੀਂ ਵਰ੍ਹੇਗੰਢ ਵਿੱਚ ਦੇਸ਼ ਐਮਰਜੈਂਸੀ ਵਿੱਚ ਲੰਘ ਰਿਹਾ ਸੀ ਤੇ ਐਮਰਜੈਂਸੀ ਦੌਰਾਨ ਸੰਵਿਧਾਨ ਦਾ ਗਲਾ ਘੁੱਟਿਆ ਗਿਆ ਤੇ ਬੰਦੇ ਮਾਤਰਮ ਦੁਆਰਾ ਭ੍ਰਿਸ਼ਟ ਸ਼ਾਸਨ ਨੇ ਦਰਪੇਸ਼ ਚੁਣੌਤੀਆਂ ਦਾ ਵਰਣਨ ਕਰਦੇ ਹੋਏ ਪ੍ਰਧਾਨ ਮੰਤਰੀ ਨੇ ਕਿਹਾ ਕਿ ਇਸ ਨੇ ਦੇਸ਼ ਵਿੱਚ ਹੀਨ ਭਾਵਨਾ ਫੈਲਾਉਣ ਵਾਲੇ ਵਿਦੇਸ਼ੀ ਸ਼ਾਸਨਾਂ ਦੇ ਸਾਹਮਣੇ ਭਾਰਤ ਦੀ ਤਾਕਤ ਦਾ ਪ੍ਰਦਰਸ਼ਨ ਕੀਤਾ ਤੇ ਗੀਤ ਵਿੱਚ ਅਜਿਹੀਆਂ ਸਤਰਾਂ ਸ਼ਾਮਲ ਹਨ ਜੋ ਗਿਆਨ ਤੇ ਖੁਸ਼ਹਾਲੀ ਦੀ ਦੇਵੀ ਭਾਰਤ ਮਾਲਾ ਦੇ ਨਾਲ ਨਾਲ ਚੰਡੀ, ਜੋ ਦੁਸ਼ਮਣ ਨੂੰ ਤਬਾਹ ਕਰਨ ਦੀ ਹਥਿਆਰ ਚਲਾਉਂਦੀ ਹੈ, ਤੇ ਜ਼ੋਰ ਦਿੰਦਿਆਂ ਹੋਇਆਂ ਇਹਨਾਂ ਵਿਚਾਰਾਂ ਦੇ ਵਿਦੇਸ਼ੀ ਸ਼ਾਸਕਾਂ ਦੇ ਸਮੇਂ ਭਾਰਤੀਆਂ ਨੂੰ ਜਾਗਰਤ ਤੇ ਪ੍ਰੇਰਿਤ ਕੀਤਾ। ਉਹਨਾਂ ਕਿਹਾ ਕਿ ਬ੍ਰਿਟਿਸ਼ ਸ਼ਾਸਨ ਦੇ ਸਮੇਂ ਦੌਰਾਨ ਭਾਰਤ ਅਤੇ ਭਾਰਤੀਆਂ ਨੂੰ ਬਦਨਾਮ ਕਰਨਾ ਤੇ ਉਹਨਾਂ ਦੀ ਆਦਤ ਬਣ ਗਈ ਸੀ। ਅਜਿਹੇ ਸਮੇਂ ਬੰਕਿਮ ਚੰਦਰ ਨੇ ਰਾਸ਼ਟਰ ਨੂੰ ਇਸ ਦੇ ਹੀਨ ਭਾਵਨਾ ਤੋਂ ਹਿਲਾਉਣ ਤੇ ਭਾਰਤ ਦੇ ਸ਼ਕਤੀਸ਼ਾਲੀ ਸੁਭਾਅ ਦਾ ਗੁਜ਼ਾਰਾ ਕਰਨ ਲਈ ਇਹ ਸਤਰਾਂ ਲਿਖੀਆਂ ਅਤੇ ਤਵ ਦੁਰਗਾ ਪ੍ਰਾਨਪਤੀ ਸੁਲਜ ਸਫਲ ਮੰਤਰ ਬੰਦੇ ਮਾਤਰਮ। ਇਸ ਗੀਤ ਵਿੱਚ ਸੱਭਿਆਚਾਰਕ ਊਰਜਾ ਦੇ ਵਜ਼ਨ ਦੇ ਨਾਲ ਅੱਗੇ ਵਧਿਆ। ਇਸ ਨੇ ਦਿਖਾਇਆ ਕਿ ਲੜਾਈ ਸੱਤਾ ਤੇ ਜ਼ਮੀਨ ਲਈ ਨਹੀਂ, ਸਗੋਂ ਇੱਕ ਮਹਾਨ ਸੱਭਿਆਚਾਰ ਨੂੰ ਬਹਾਲ ਕਰਨਾ ਸੰਕਲਪ ਹੈ। ਪ੍ਰਧਾਨ ਮੰਤਰੀ ਨੇ ਕਿਹਾ, ਅੰਗਰੇਜ਼ਾਂ ਦੇ ਬੰਦੇ ਮਾਤਰਮ ਗੀਤ ਤੋਂ ਡਰਦੇ ਸਨ ਤੇ ਭਾਰਤ ਵਿੱਚ ਆਪਣੀ ਪਾੜੂ ਅਤੇ ਰਾਜਨੀਤੀ ਲਾਗੂ ਕੀਤੀ। ਉਹਨਾਂ ਨੇ ਬੰਗਾਲ ਨੂੰ ਛੱਡ ਕੇ ਇਸ ਸਮੇਂ ਦੌਰਾਨ ਹੀ ਬੰਦੇ ਮਾਤਰਮ ਹਰ ਗਲੀ, ਹਰ ਚਟਾਨ ਬਣ ਜੇ ਗੂੰਜਿਆ ਤੇ ਅੰਗਰੇਜ਼ਾਂ ਨੇ ਇਸ ਗਾਉਣ, ਪਾਠ ਕਰਨ ਤੇ ਛਪਾਈ ਤੇ ਵੀ ਪਾਬੰਦੀ ਲਗਾ ਦਿੱਤੀ। ਧੰਨਵਾਦ ਜੀ ਖਬਰਾਂ ਜੁੜਨ ਲਈ।